ਹਾਂਜੀ ਦੋਸਤੋ, ਅੱਜ ਤੁਹਾਨੂੰ ਦਿਖਾਉਣੇ ਆਪਾਂ Preet ਵਾਲਿਆਂ ਦਾ ਇੱਕ ਹੋਰ ਨਵਾਂ ਟਰੈਕਟਰ ਬਾਈ ਜੀ। ਇਹਦੇ ਬਾਰੇ ਤੁਹਾਨੂੰ ਦਿੰਦੇ ਆ ਪੂਰੀ ਚੰਗੀ ਤਰ੍ਹਾਂ ਜਾਣਕਾਰੀ, ਟਾਇਰਾਂ ਦਾ ਕੀ ਸਾਈਜ਼ ਰਹਿਣ ਵਾਲਾ, ਕੀ ਕਿਹੜੇ ਕਲਰ ਦੇ ਵਿੱਚ ਆ ਗਿਆ ਤੇ ਕਿੰਨਾ ਪ੍ਰਾਈਜ਼ ਰਹਿਣ ਵਾਲਾ, ਕੀ ਫੰਕਸ਼ਨ ਆ। ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਨੂੰ। ਅੱਜ ਆਪਾਂ ਦਿਖਾਉਣੇ ਆ ਤੁਹਾਨੂੰ Preet tractor ਤੇ ਬਾਈ ਨਾਲ ਕਰਾਉਣੇ ਆ ਗੱਲਬਾਤ, ਕਿਹੜਾ ਟਰੈਕਟਰ ਆ, ਕੀ ਮਾਡਲ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਹੋਰ ਕਿਵੇਂ ਜੀ?
ਵਧੀਆ ਜੀ, ਵਧੀਆ।
ਠੀਕ ਹੈ ਜੀ, ਤੇ ਦੱਸੋ ਜੀ ਕਿਹੜਾ ਮਾਡਲ ਆ ਟਰੈਕਟਰ ਆਪਣਾ?
ਇਹ ਫੁੱਲ ਟੌਪ ਮਾਡਲ ਹੈ ਜੀ, 6049।
ਠੀਕ ਹੈ ਜੀ, Preet 6049।
57 horse Power.
ਹਾਂਜੀ, 5 star ਚ।
Full top model, ਹਾਂਜੀ।
ਠੀਕ ਹੈ ਜੀ, ਤੇ ਇਹਦੇ ਵਿੱਚ
ਸਾਈਡ ਗੇਅਰ ਆ ਗਿਆ, 3 ਸਪੀਡ ਆ ਗਿਆ ਜੀ, 16 ਵਾਲੇ ਟਾਇਰ ਹੈ ਮੂਹਰਲੇ 750 ਦੇ, ਤੇਲ ਬ੍ਰੇਕਾਂ, ਰਿਵਰਸ ਪੀਟੀਓ।
ਠੀਕ ਹੈ ਜੀ।
ਫੁੱਲ ਟੌਪ ਮਾਡਲ ਹੈ ਜੀ ਇਹਨੂੰ ਕਹਿੰਦੇ ਆਪਾਂ।
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ, ਡਬਲ ਹੀ ਪੰਪ ਆ ਗਿਆ।
ਹਾਂਜੀ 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 ਹਾਂਜੀ।
ਠੀਕ ਹੈ, ਤੇ ਪੀਟੀਓ ਚੱਕਰ ਕਿੰਨੇ ਆ ਜੀ?
540।
ਠੀਕ ਹੈ ਜੀ, ਤੇ ਲਿਫਟ ਕਪੈਸਿਟੀ ਦੇ ਜੇ ਗੱਲ ਕਰੀਏ ਜੀ?
2200 ਕੇਜੀ।
ਠੀਕ ਹੈ ਜੀ, 2200 ਕੇਜੀ ਚ ਲਿਫਟ ਕਪੈਸਿਟੀ ਆ ਗਈ।
ਹੂੰ ਹੂੰ
ਇਹ ਹੈਗਾ ਜੀ ਸੁਪਰ 6049 ਜੋਧਾ ਸੀਰੀਜ਼।
ਹੂੰ, 3 ਸਪੀਡ ਉਹ ਲੱਗਿਆ ਨਾਲ ਗੇਅਰ।
ਠੀਕ ਹੈ ਜੀ, 3 ਸਪੀਡ ਚ ਆ ਗਿਆ ਜੀ। ਅੱਗੇ ਤੁਹਾਨੂੰ ਦਿਖਾਉਣੇ ਆ ਵਿੱਚੋਂ ਜੀ। ਇੰਜਨ ਦੀ ਜੇ ਗੱਲਬਾਤ ਕਰੀਏ ਜੀ?
57 ਹਾਰਸ ਪਾਵਰ ਦਾ ਜੀ।
ਠੀਕ ਹੈ ਜੀ, 57।
ਤਿੰਨ ਸਿਲੰਡਰ ਹੈ।
ਹਾਂਜੀ।
ਪਾਵਰ ਸਟੀਅਰਿੰਗ ਦਾ ਤੇਲ ਵੀ ਅਲੱਗ ਕਰਤਾ।
ਠੀਕ ਹੈ ਜੀ, ਅਲੱਗ ਤੋਂ ਪਾਵਰ ਸਟੀਅਰਿੰਗ ਦਾ ਤੇਲ ਆ।
ਹਾਂਜੀ,
ਠੀਕ ਹੈ ਜੀ, ਤੇ ਏਅਰ ਕਲੀਨਰ ਵੀ ਹੋ ਗਿਆ ਵੱਡਾ ਪਹਿਲਾਂ ਨਾਲੋਂ।
ਵੱਡਾ ਹੋ ਗਿਆ ਜੀ, ਵੱਡਾ ਕਰਤਾ।
ਠੀਕ ਆ ਬਾਈ ਜੀ, ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ ਜੀ, ਕਿੰਨੀ ਕੁ ਹੋਊਗੀ?
6,85,000 ਰੁਪਏ।
ਠੀਕ ਹੈ ਜੀ, 6,85,000 ਰੁਪਇਆ ਡਿਮਾਂਡ ਆ। ਤੇ ਛੋਟੇ ਕਿਸਾਨਾਂ ਲਈ ਟਰੈਕਟਰ ਡਿਜ਼ਾਈਨ ਕੀਤਾ ਖਾਸ ਤੌਰ ਤੇ।
ਹਾਂਜੀ ਹਾਂਜੀ ਹਾਂਜੀ, ਛੋਟੇ ਜ਼ਿਮੀਂਦਾਰਾਂ ਵਾਸਤੇ।
ਠੀਕ ਹੈ ਜੀ।
ਹਰੇਕ ਕੰਮ ਚ ਆਉਂਦਾ ਜੀ ਇਹ।
ਹਾਂਜੀ, ਕੋਈ ਮਰਜ਼ੀ ਕੰਮ ਲੈ ਸਕਦੇ ਹੋ ਤੇ ਖੇਤੀਬਾੜੀ ਲਈ ਵੀ ਯੂਜ਼ ਹੋ ਸਕਦਾ ਬਾਈ ਇਹ, 7 ਤੋਂ 8 ਕਿੱਲਿਆਂ ਦੀ ਟਰਾਲੀ ਵਾਸਤੇ ਵੀ।
ਹਾਂਜੀ, ਜੋ ਮਰਜ਼ੀ ਕੰਮ ਚ ਵਰਤੋ ਇਹਨੂੰ। ਟਰਾਲੇ ਵਾਸਤੇ ਆ ਜੀ, ਬਹੁਤ ਹੈਵੀ ਬਣਾਤਾ।
ਠੀਕ ਹੈ ਜੀ, ਬੈਕ ਸਾਈਡ ਤੋਂ ਦਿਖਾ ਦੇ ਬਾਈ, ਪੂਰਾ ਹੈਵੀ।
ਆਹ ਚੀਜ਼ਾਂ ਬਹੁਤ ਹੈਵੀ ਕਰਤਾ, ਟਰਾਲੇ ਵਾਸਤੇ ਬਹੁਤ ਤਕੜੀ ਚੀਜ਼ ਹੈ।
ਠੀਕ ਹੈ ਜੀ। ਠੀਕ ਹੈ ਜੀ, ਘੱਟ ਰੇਟ ਦੇ ਵਿੱਚ ਵਧੀਆ ਚੀਜ਼ ਆ।
ਹਾਂਜੀ
ਅੱਗੇ ਤੁਹਾਨੂੰ ਦਿਖਾਉਣਾ ਜੀ ਫਰੰਟ ਸਾਈਡ ਤੋਂ ਲੁੱਕ ਟਰੈਕਟਰ ਦੀ ਦੇਖੋ। ਤੇ ਗੇਅਰ ਬਾਈ ਜੀ ਇਹਦਾ ਕਰੀਪਰ ਗੇਅਰ ਚ ਆ ਗਿਆ ਜੀ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਕਰਾਰੋ ਚ ਵੀ ਆਉਂਦੇ ਰਹੇ ਆ, ਇਹ ਕਰੀਪਰ ਚ ਆ ਗਿਆ।
ਹਾਂਜੀ।
ਠੀਕ ਆ ਬਾਈ ਜੀ, ਤੇ ਕਲਰ ਇਹਦਾ ਇਹੀ ਹੋਊਗਾ ਜੀ?
ਰੈੱਡ ਰੈੱਡ ਜੀ।
ਰੈੱਡ ਕਲਰ ਚ ਆ।
ਹਾਂਜੀ
ਰੈੱਡ ਕਲਰ ਚ ਟਰੈਕਟਰ ਆ ਗਿਆ ਜੀ। ਇੱਕੋ ਹੀ ਕਲਰ ਮਿਲੂ ਹਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਇੱਕ ਵਾਰੀ ਆਪਣਾ ਐਡਰੈਸ ਦੱਸ ਦਿਓ ਜੀ, ਜੇ ਟਰੈਕਟਰ ਕਿਸੇ ਨੇ ਬਾਏ ਕਰਨਾ ਕਿੱਥੇ ਆਉਣਾ ਪਊ ਜੀ?
ਗੁਰੂ ਕਾਸ਼ੀ ਟਰੈਕਟਰ ਰਾਮਪੁਰਾ ਫੂਲ ਜੀ, ਰਿਲਾਇੰਸ ਪੰਪ ਦੇ ਨੇੜੇ, ਬਠਿੰਡਾ ਬਰਨਾਲਾ ਰੋਡ ਦੇ ਉੱਪਰ ਹੈ ਜੀ।
ਠੀਕ ਹੈ, ਤੇ ਜੇ ਲੋਨ ਦੀ ਗੱਲਬਾਤ ਕਰੀਏ ਜੀ?
ਲੋਨ ਵਾਲੇ ਆਪਣੇ ਕੋਲੇ ਬੈਠੇ ਨੇ ਮੈਨੇਜਰ, ਉੱਥੇ ਕਰਾ ਦਿਆਂਗੇ।
ਠੀਕ ਹੈ ਜੀ।
ਬੈਂਕ ਆਫ ਇੰਡੀਆ ਦਾ ਹੁੰਦਾ, IDFC ਦਾ ਵੀ ਹੁੰਦਾ, ਚੋਲਾ ਦਾ ਵੀ ਹੁੰਦਾ, ਸ੍ਰੀ ਰਾਮ ਦਾ ਵੀ ਹੁੰਦਾ, ਸਾਰੇ ਹੀ ਹੁੰਦੇ।
ਹਾਂਜੀ, ਠੀਕ ਹੈ, ਕਿਤੇ ਵੀ ਭੱਜਣ ਦੀ ਲੋੜ ਨਹੀਂ।
ਨਾ ਨਾ, ਕੋਈ ਨਹੀਂ, ਉੱਥੇ ਬੈਠ ਕੇ ਕਰਵਾ ਦਿਆਂਗੇ, ਕਸਟਮਰ ਨੂੰ ਹੈਰਾਨ ਹੋਣ ਦੀ ਲੋੜ ਨਹੀਂ।
ਠੀਕ ਹੈ ਜੀ, ਲੋਨ ਵੀ। ਠੀਕ ਹੈ ਜੀ, ਤੇ ਜੇ ਆਪਾਂ ਗੱਲਬਾਤ ਕਰੀਏ ਪੁਰਾਣਾ ਟਰੈਕਟਰ ਕਿਸੇ ਵੀਰ ਭਰਾ ਨੇ ਕਟਾਉਣਾ?
ਪੁਰਾਣਾ ਵਾਜਬ ਰੇਟ ਤੇ ਪੁਰਾਣਾ ਕੱਟ ਲਾਂਗੇ।
ਠੀਕ ਹੈ ਜੀ, ਉਹ ਕੱਟ ਕੇ ਤੁਹਾਨੂੰ ਆਹ ਟਰੈਕਟਰ ਮਿਲ ਜੂਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਬਾਈਆਂ ਦਾ ਬਾਈ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ। ਜਿਹੜੇ ਕਿਸੇ ਵੀਰ ਨੇ, ਛੋਟੀ ਕਿਸਾਨ ਨੇ ਲੈਣਾ ਹੋਵੇ ਟਰੈਕਟਰ, ਇਹ ਛੋਟੇ ਜ਼ਿਮੀਂਦਾਰਾਂ ਲਈ ਤੋਹਫਾ ਟਰੈਕਟਰ ਹੈ ਇਹ। ਸਕਰੀਨ ਉੱਪਰ ਬਾਈ ਦਾ ਨੰਬਰ ਚੱਲੂਗਾ, ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਹੋਇਆ ਤਾਂ ਕੰਟੈਕਟ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।